ਹੁਸ਼ਿਆਰਪੁਰ 'ਚ ਅ, ਵਾਪਰੀ ਦਰਿੰਦਗੀ ਭਰੀ ਘਟਨਾ ਤੋਂ ਬਾਅਦ ਜਿੱਥੇ ਹਰ ਇੱਕ ਪੰਜਾਬੀ 'ਚ ਪ੍ਰਵਾਸੀਆਂ ਪ੍ਰਤੀ ਰੋਸ ਪਾਇਆ ਜਾ ਰਿਹਾ, ਉੱਥੇ ਹੀ ਜੇਕਰ ਆਪਾਂ ਅ, ਪਿੰਡਾਂ ਦੀਆਂ ਪੰਚਾਇਤਾਂ ਦੀ ਗੱਲ ਕਰੀਏ ਤਾਂ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਹੁਣ ਇੱਕ ਅ, ਨਵੇਕਲਾ ਕਦਮ ਜਿਹੜਾ ਚੁੱਕਿਆ ਗਿਆ। ਖਾਸ ਕਰ ਆਪਾਂ ਹੁਸ਼ਿਆਰਪੁਰ ਦੇ ਬੇਹੱਦ ਨਜ਼ਦੀਕੀ ਪਿੰਡ ਬਜਵਾੜਾ ਦੀ ਗੱਲ ਕਰੀਏ ਤਾਂ ਬਜਵਾੜਾ ਦੀ ਪਿੰਡ ਵੱਲੋਂ ਇੱਕ ਮਤਾ ਪਾਸ ਅ, ਮਤਾ ਪਾਸ ਕੀਤਾ ਗਿਆ ਸਮੁੱਚੀ ਪੰਚਾਇਤ ਮੈਂਬਰਾਂ ਵੱਲੋਂ, ਪੰਚਾਇਤ ਵੱਲੋਂ। ਕੀ ਕੁਝ ਉਹ ਮਤਾ ਹੈ, ਉਸ ਬਾਬਤ ਵੀ ਤੁਹਾਨੂੰ ਜਾਣਕਾਰੀ ਅਸੀਂ ਸਾਂਝੀ ਕਰਾਂਗੇ। ਤਾਂ ਤਸਵੀਰਾਂ ਅਸੀਂ ਤੁਹਾਡੇ ਨਾਲ ਪਿੰਡ ਅ, ਬਜਵਾੜਾ ਦੀਆਂ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ। ਇਹ ਜ- ਜਿਹੜੇ ਸਰਪੰਚ ਰਜੇਸ਼ ਕੁਮਾਰ ਅ, ਬੱਬੂ ਮੌਜੂਦ ਨੇ, ਤਾਂ ਉਹਨਾਂ ਦੇ ਨਾਲ ਸਮੁੱਚੀ ਜਿਹੜੀ ਉਹ ਪੰਚਾਇਤ ਆ ਇਸ ਅ, ਬਾਬਾ ਬਾਲਕ ਨਾਥ ਮੰਦਿਰ ਬਜਵਾੜਾ ਵਿਖੇ ਮੌਜੂਦ ਹੈ। ਤਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਮਤਾ ਦੇ ਵਿੱਚ ਕੀ ਕੁਝ ਜਿਹੜਾ ਉਹ ਤੈਅ ਕੀਤਾ ਗਿਆ ਹੈ। ਬ- ਸਰਪੰਚ ਸਾਹਿਬ, ਹੁਸ਼ਿਆਰਪੁਰ ਦੇ ਵਿੱਚ ਇੱਕ ਬੇਹੱਦ ਦਰਦਨਾਕ ਘਟਨਾ ਵਾਪਰੀ ਹੈ, ਉਸ ਤੋਂ ਬਾਅਦ ਹੁਣ ਪੰਜਾਬੀਆਂ ਨੇ ਵੀ ਜਾਗਣਾ ਜਿਹੜਾ ਸ਼ੁਰੂ ਕੀਤਾ ਤੇ ਪਿੰਡ ਬਜਵਾੜਾ ਦੀ ਪੰਚਾਇਤ ਵੱਲੋਂ ਇੱਕ ਮਤਾ ਪਾਇਆ ਗਿਆ। ਕੀ ਕੁਝ ਉਹ ਮਤਾ ਹੈ ਤੇ ਕੀ ਕੀ ਫੈਸਲੇ ਲਏ ਗਏ ਨੇ ਜੀ?
ਸਰ ਦੇਖੋ, ਮੈਂ ਇਹ ਜਿਹੜੀ ਪਹਿਲਾਂ ਘਟਨਾ ਹੋਈ ਆ ਦੀਪਨਗਰ ਦੇ ਵਿੱਚ, ਹੁਸ਼ਿਆਰਪੁਰ ਦੇ ਵਿੱਚ, ਬਹੁਤ ਜ਼ਿਆਦਾ ਨਿੰਦਣਯੋਗ ਆ। ਸੋ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਬੱਚੇ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਸਥਾਨ ਬਖਸ਼ਣ ਤੇ ਜਿਹੜੇ ਬੰਦੇ ਨੇ ਵੀ ਇਹ ਜਿਹੜੀ ਘਟੀਆ ਹਰਕਤ ਕੀਤੀ ਆ, ਸਵਾਏ ਫਾਂਸੀ ਤੋਂ ਜਿਹੜੀ ਹੈਗੀ ਸਜ਼ਾ ਉਹ ਘੱਟ ਨਹੀਂ ਹੋਣੀ ਚਾਹੀਦੀ। ਸੋ ਅਸੀਂ ਜਿਹੜਾ ਹੈਗਾ ਪ੍ਰਵਾਸੀਆਂ ਦੇ ਉੱਤੇ ਵਰਕ ਪਿਛਲੇ ਡੇਢ ਦੋ ਮਹੀਨੇ ਤੋਂ ਕਰਦੇ ਪਏ ਆ ਤੇ ਅਸੀਂ ਪਹਿਲਾਂ ਆਪਣੇ ਪਿੰਡ ਦੇ ਵਿੱਚ ਅਸੀਂ ਸੋਸ਼ਲ ਮੀਡੀਆ ਤੇ ਵੀ ਸਾਰਿਆਂ ਦੇ ਭੈਣਾਂ ਭਰਾਵਾਂ ਦੇ ਅਸੀਂ ਵਿਊਜ਼ ਲਏ ਆ, ਪਰ ਸਾਨੂੰ ਨੱਬੇ ਪਰਸੈਂਟ ਪਬਲਿਕ ਨੇ ਇਹੀ ਕਿਹਾ ਕਿ ਇਹਨਾਂ ਨੂੰ ਜਿਹੜਾ ਹੈਗਾ ਉਹ ਪਿੰਡ ਦੇ ਵਿੱਚੋਂ ਤੁਸੀਂ ਖਾਲੀ ਕਰਵਾਓ, ਕਿ ਸਾਡੇ ਬੱਚਿਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚਿਆਂ ਨੂੰ ਇਹਨਾਂ ਤੋਂ ਬਹੁਤ ਜ਼ਿਆਦਾ ਖਤਰਾ ਹੈ, ਕਿਉਂਕਿ ਇਹਨਾਂ ਕੋਲ ਐਜੂਕੇਸ਼ਨ ਹੈ ਨਹੀਂ ਗੀ, ਕਿਉਂਕਿ ਐਜੂਕੇਸ਼ਨ ਨਹੀਂ ਹੈਗੀ ਤੇ ਇਹਨਾਂ ਨੂੰ ਪਤਾ ਹੀ ਨਹੀਂ ਚੰਗੇ ਮਾੜੇ ਦਾ ਕੁਝ ਵੀ, ਇਹ ਕੁਝ ਵੀ ਕਰ ਸਕਦੇ ਆ। ਸੋ ਸਾਡੇ ਬੱਚਿਆਂ ਦੇ ਫਿਊਚਰ ਨੂੰ ਦੇਖਦੇ ਹੋਏ ਅਸੀਂ ਇੱਕ ਪਿੰਡ ਦੀ ਪੰਚਾਇਤ ਨੇ ਮੀਟਿੰਗ ਦੌਰਾਨ ਅਸੀਂ ਇੱਕ ਮਤਾ ਪਾਸ ਕੀਤਾ ਕਿ ਜਿਹੜੇ ਵੀ ਪ੍ਰਵਾਸੀ ਸਾਡੇ ਬਜਵਾੜੇ ਦੇ ਵਿੱਚ ਬਿਨਾਂ ਕਾਗਜ਼ਾਂ ਤੋਂ ਰਹਿ ਰਹੇ ਆ, ਅਸੀਂ ਉਹਨਾਂ ਦਾ ਕੋਈ ਕਿਸੇ ਤਰ੍ਹਾਂ ਦਾ ਵੀ ਜਿਹੜਾ ਪੇਪਰ ਹੈਗਾ ਉਹ ਤਸਦੀਕ ਨਹੀਂ ਕਰਾਂਗੇ।
ਮੈਂ ਮੈਂ ਮਾਫੀ ਚਾਹੁੰਦਾ, ਤੁਹਾਡੀ ਇੱਥੇ ਗੱਲ ਟੋਕ ਰਿਹਾ। ਮੈਨੂੰ ਇੱਕ ਗੱਲ ਦੇ ਅ, ਤੁਸੀਂ ਜਾਣਕਾਰੀ, ਜਿਹੜੀ ਜ਼ਰੂਰੀ ਜਾਣਕਾਰੀ ਆ, ਉਹ ਸਾਡੇ ਚੈਨਲ ਦੇ ਜ਼ਰੀਏ ਆਮ ਲੋਕਾਂ ਤੱਕ ਵੀ ਪਹੁੰਚਾ ਦਿਓ। ਚਾਹੇ ਉਹ ਆਧਾਰ ਕਾਰਡ ਬਣਦਾ ਹੈ, ਵੋਟਰ ਕਾਰਡ ਬਣਦਾ ਹੈ, ਪੈਨ ਕਾਰਡ ਬਣਦਾ ਹੈ, ਕੋਈ ਨੀਲਾ ਪੀਲਾ ਕਾਰਡ ਬਣਦਾ, ਕਿਸੇ ਵੀ ਤਰ੍ਹਾਂ ਦੀ ਕੋਈ ਕਾਗਜ਼ੀ ਕਾਰਵਾਈ ਹੈ ਕਿ ਉਹ ਸੰਬੰਧਿਤ ਪਿੰਡ ਦੇ ਜਾਂ ਸੰਬੰਧਿਤ ਮੁਹੱਲੇ ਦੇ ਵਾਰਡ ਦੇ ਸਰਪੰਚ, ਐਮਸੀ ਤੋਂ ਬਿਨਾਂ ਨੇਪਰੇ ਚੜ ਸਕਦੀ ਹੈ ਜੀ ਉਹ?
ਬਿਲਕੁਲ ਨਹੀਂ ਚੜ ਸਕਦੀ ਜੀ। ਦੇਖੋ, ਇਹ ਬੇਸਿਕ ਚੀਜ਼ਾਂ ਜਿਹੜੀਆਂ ਹੈਗੀਆਂ, ਜਿੱਦਾਂ ਮੰਨ ਕੇ ਚਲੋ ਕੋਈ
ਕਿਉਂਕਿ ਮੈਂ ਇਸ ਕਰਕੇ ਪੁੱਛ ਰਿਹਾ ਕਿਉਂਕਿ ਬਹੁਤ ਸਾਰੇ ਪ੍ਰਵਾਸੀਆਂ ਦੇ ਜਿਹੜੇ ਉਹ ਦੋਹਰੇ ਦੋਹਰੇ ਕਾਰਡ ਬਣੇ ਹੋਏ ਨੇ ਜੀ।
ਸਰ ਜੀ ਦੇਖੋ, ਇਹ ਸਾਡੇ ਪੰਚਾਇਤਾਂ ਦੀਆਂ ਨਲਾਇਕੀਆਂ, ਸਾਡੀਆਂ ਸਰਕਾਰਾਂ ਦੀਆਂ ਨਲਾਇਕੀਆਂ, ਠੀਕ ਆ। ਪਹਿਲ ਮੈਂ ਪੰਚਾਇਤ ਨੂੰ ਕਹੂੰਗਾ, ਜਿਹੜੀਆਂ ਸਾਡੀਆਂ ਪੁਰਾਣੀਆਂ ਪੰਚਾਇਤਾਂ, ਦੇਖੋ ਬਜਵਾੜੇ ਦੇ ਵਿੱਚ ਸੌ ਡੇਢ ਸੌ ਵੋਟ ਦੇ ਕਰੀਬ ਜਿਹੜਾ ਪ੍ਰਵਾਸੀਆਂ ਦੀ ਜਿਹੜੀ ਵੋਟ ਔਰ ਨੀਲੇ ਕਾਰਡ, ਰਾਸ਼ਨ ਕਾਰਡ, ਆਧਾਰ ਕਾਰਡ ਸਭ ਕੁਝ ਬਣ ਚੁੱਕੇ ਆ। ਇਹ ਸਾਡੇ ਪੰਚਾਇਤਾਂ ਦੀਆਂ ਨਾਕਾਮੀਆਂ ਕਰਕੇ ਬਣੇ ਆ। ਸੋ ਇਸ ਕਰਕੇ ਜਿਹੜੀ ਹੁਣ ਗਲਤੀ ਉਹਨਾਂ ਨੇ ਕੀਤੀ ਆ, ਉਸ ਗਲਤੀ ਨੂੰ ਅਸੀਂ ਸੁਧਾਰਨਾ ਔਰ ਸਰਕਾਰ ਦੇ ਨਾਲ ਸੰਬੰਧਿਤ ਮਹਿਕਮਿਆਂ ਦੇ ਨਾਲ ਗੱਲ ਕਰਕੇ ਜਿਨ੍ਹਾਂ ਦੇ ਆਧਾਰ ਕਾਰਡ, ਵੋਟਰ ਕਾਰਡ ਬਣ ਚੁੱਕੇ, ਨੀਲੇ ਕਾਰਡ, ਅਸੀਂ ਉਹਨਾਂ ਨੂੰ ਵੀ ਕਟਾਉਣ ਦੀ ਜਿਹੜੀ ਹੈਗੀ ਉਹ ਅ, ਮਤਾ, ਹਾਂ, ਉਹਦੇ ਲਈ ਵੀ ਅਸੀਂ ਆਪਣਾ ਪੰਚਾਇਤ ਵੱਲੋਂ ਮਤਾ ਪਾ ਕੇ ਆਪਣੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਜ਼ਰੂਰ ਦਵਾਂਗੇ।
ਕੀ ਹੁਣ ਕੀ ਮਤਾ ਪਾਇਆ? ਇੱਕ ਵਾਰ ਰਜਿਸਟਰ ਖੋਲ ਕੇ ਵੀ ਦਿਖਾ ਦਿਓ ਤੇ ਪੜ੍ਹ ਕੇ ਵੀ ਸੁਣਾ ਦਿਓ, ਜਿਹੜਾ ਪਿੰਡ ਅ, ਬਜਵਾੜਾ ਦੀ ਉਹ ਪੰਚਾਇਤ ਵੱਲੋਂ ਜਿਹੜਾ ਮਤਾ ਪਾਇਆ ਗਿਆ ਹੈ ਤੇ ਅੱਜ ਮੀਟਿੰਗ ਹੋਈ ਹੈ ਜਿਹੜੀ ਉਹ ਪੰਚਾਇਤ ਦੀ ਵਿਸ਼ੇਸ਼ ਤੌਰ ਤੇ, ਤੇ ਇਹ ਇੱਕ ਇੱਕ ਵਾਰ ਦਿਖਾ ਦਿਓ ਇਸੇ ਤਰ੍ਹਾਂ ਕਰਕੇ ਜੀ। ਤਾਂ ਅੱਜ ਜਿਹੜੀ ਇਹ ਮੀਟਿੰਗ ਹੋਈ ਹੈ ਮਿਤੀ ਅ, ਦਸ ਸਤੰਬਰ ਦੋ ਹਜ਼ਾਰ ਪੱਚੀ ਨੂੰ ਗ੍ਰਾਮ ਪੰਚਾਇਤ ਬਜਵਾੜਾ ਕਲਾਂ ਦੀ ਜਿਹੜੀ ਉਹ ਮੀਟਿੰਗ ਹੋਈ ਹੈ, ਤਾਂ ਸਰਪੰਚ ਦੀ ਅਗਵਾਈ ਦੇ ਵਿੱਚ ਹੋਈ ਹੈ ਤੇ ਮਤੇ ਦੀ ਕਾਪੀ ਵੀ ਅਸੀਂ ਤੁਹਾਡੇ ਨਾਲ ਉਹ ਤਸਵੀਰ ਸਾਂਝੀ ਕਰ ਰਹੇ ਹਾਂ।
ਤੇ ਕੱਲ੍ਹ ਸਰ ਅਸੀਂ ਮਤਾ ਪਾਸ ਕੀਤਾ।
ਤਾਂ ਇਸ ਤੋਂ ਅਗਲਾ ਪੰਨਾ ਵੀ ਜਿਹੜਾ ਪਲਟ ਦਿਓ, ਉਸ ਤੇ ਕੀ ਕੁਝ ਲਿਖਿਆ ਹੈ। ਚਲੋ ਸਾਰਾ ਪੜ੍ਹ ਕੇ ਅਸੀਂ ਨਹੀਂ ਸੁਣਾ ਸਕਦੇ, ਪਰ ਤਸਵੀਰਾਂ ਦੇ ਵਿੱਚ, ਵੀਡੀਓ ਦੇ ਵਿੱਚ ਬੜੀ ਉਹ ਕਲੀਅਰ ਉਹ ਦਿਖਾਈ ਦੇ ਰਹੀ ਹੈ ਪਿਕਚਰ ਕਿ ਕੀ ਕੁਝ ਜਿਹੜਾ ਲਿਖਿਆ ਗਿਆ ਤੇ ਕੀ ਕੁਝ ਉਹ ਫੈਸਲੇ ਆ ਜਿਹੜੇ ਉਹ ਇਹ ਲਏ ਗਏ ਨੇ। ਜੀ ਜੀ ਸਰਪੰਚ ਸਾਹਿਬ, ਕੀ ਕੀ ਇਸ ਵਿੱਚ ਲਿਖਿਆ ਗਿਆ ਜੀ?
ਸਰ ਦੇਖੋ, ਇਹਦੇ ਵਿੱਚ ਦੇਖੋ, ਕੋਈ ਵੀ Aadhaar card, PAN card, voter card, ਨੀਲਾ ਕਾਰਡ, ਕਿਸੇ ਵੀ ਤਰ੍ਹਾਂ ਦਾ ਸਰਕਾਰੀ ਪੇਪਰ ਹੈਗਾ, ਸਾਡੀ ਪੰਚਾਇਤ ਬਿਲਕੁਲ ਵੀ ਤਸਦੀਕ ਨਹੀਂ ਕਰੂਗੀ। ਔਰ ਅਸੀਂ ਇੱਕ ਮਹੀਨੇ ਦਾ ਟਾਈਮ ਦੇਣਾ। ਅੱਜ ਸੱਤ ਵਜੇ ਜਿਹੜਾ ਮੈਂ ਅਨਾਉਂਸਮੈਂਟ ਦਾ ਟਾਈਮ ਆਪਣੇ ਗੁਰਦੁਆਰਾ ਸਾਹਿਬ ਤੋਂ ਲਿਆ ਆ, ਸੱਤ ਵਜੇ ਆਪਾਂ ਅਨਾਉਂਸਮੈਂਟ ਕਰ ਦੇਣੀ। ਉਹਦੇ ਵਿੱਚ ਇੱਕ ਮਹੀਨੇ ਦਾ ਸਮਾਂ ਦੇਵਾਂਗੇ। ਜਿਹੜੇ ਬੰਦੇ ਬਿਨਾਂ ਕਾਗਜ਼ਾਂ ਤੋਂ ਸਾਡੇ ਪਿੰਡ ਬਜਵਾੜੇ ਦੇ ਵਿੱਚ ਰਹਿੰਦੇ ਆ, ਅਸੀਂ ਉਹਨਾਂ ਨੂੰ ਇੱਕ ਮਹੀਨੇ ਦਾ ਸਮਾਂ ਦੇਵਾਂਗੇ ਕਿ ਭਾਈ ਖਾਲੀ ਕਰ ਦਿਓ। ਅਗਰ ਉਹ ਖਾਲੀ ਨਹੀਂ ਕਰਦੇ, ਜੇ ਉਹਨਾਂ ਦੇ ਮਕਾਨ ਮਾਲਕ ਉਹਨਾਂ ਤੋਂ ਖਾਲੀ ਨਹੀਂ ਕਰਾਉਂਦੇ, ਜੇ ਪਿੰਡ ਦੇ ਵਿੱਚ ਕੋਈ ਵੀ ਵਾਰਦਾਤ ਹੁੰਦੀ ਆ ਕਿਸੇ ਵੀ ਤਰ੍ਹਾਂ ਦੀ, ਤੇ ਉਹ ਮਕਾਨ ਮਾਲਕ ਜਿਹੜੇ ਹੈਗੇ ਆ ਉਸ ਵਾਰਦਾਤ ਦੇ ਜ਼ਿੰਮੇਵਾਰ ਫਿਰ ਉਹ ਹੋਣਗੇ।
ਜੀ ਸਰਪੰਚ ਸਾਹਿਬ, ਬਿਲਕੁਲ ਪ੍ਰਵਾਸੀਆਂ ਤੋਂ ਵੀ ਪਹਿਲਾਂ ਜਿਹੜੇ ਗਲਤ ਉਹ ਅਸੀਂ ਤੁਹਾਡੇ ਵਰਗੇ ਆਮ ਲੋਕ ਆ ਪੰਜਾਬੀ।
ਬਿਲਕੁਲ
ਹਜ਼ਾਰ ਰੁਪਏ ਦੇ ਆਪਾਂ ਪੰਜਾਬੀ ਆਪਾਂ ਇੰਨੇ ਕੁ ਜਿਹੜੇ ਉਹ ਸਾਡੀ ਸੋਚ ਦਾ ਪੱਧਰ ਨੀਵਾਂ ਹੋ ਗਿਆ ਕਿ ਹਜ਼ਾਰ ਰੁਪਏ ਸਾਨੂੰ ਕਿਰਾਇਆ ਮਿਲਦਾ ਤਾਂ ਅਸੀਂ ਇੱਕ ਕਮਰੇ ਦੇ ਵਿੱਚ ਚਾਰ ਚਾਰ ਪ੍ਰਵਾਸੀ ਵੀ ਮਾੜਿਆ ਚੱਲ ਇਹਦੇ ਵਿੱਚ ਚਾਰ ਹਜ਼ਾਰ ਰੁਪਏ ਆ ਜਾਊਗਾ। ਸਾਨੂੰ ਆਪਣੀ ਸੋਚ ਦੇ ਵਿੱਚ ਵੀ ਜਿਹੜਾ ਉਹ ਇਹ ਬਦਲਾਵ ਲਿਆਉਣਾ ਪਏਗਾ, ਤਬਦੀਲੀ ਲਿਆਉਣੀ ਪਏਗੀ ਜੀ।
ਵਾਧਾ ਤਬਦੀਲੀ ਲਿਆਉਣੀ, ਬਿਲਕੁਲ ਜੀ। ਦੇਖੋ, ਜਿਹੜੀ ਘਟਨਾ ਬੱਚੇ ਦੇ ਨਾਲ ਹੁਸ਼ਿਆਰਪੁਰ ਦੇ ਵਿੱਚ, ਸਾਡਾ ਹੀ ਬੱਚਾ ਉਹ, ਸਾਡੇ ਵੀ ਬੱਚੇ ਛੋਟੇ ਆ, ਮੇਰੀ ਗੁੜੀਆ ਸੱਤ ਅੱਠ ਸਾਲ ਦੀ ਆ।
ਕਿਉਂਕਿ ਜਦੋਂ ਇਹ ਘਟਨਾ ਵਾਪਰੀ ਹੈ ਤਾਂ ਹਰ ਇੱਕ ਦੀ ਜਿਹੜੇ ਉਹ ਅੱਖਾਂ ਦੇ ਸਾਹਮਣੇ ਆਪਣੇ ਉਹ ਬੱਚੇ ਆਏ ਨੇ ਕਿ ਕੱਲ ਅੱਜ ਕੱਲ ਅੱਜ ਉਹਨਾਂ ਦੇ ਬੱਚੇ ਸੀ, ਕੱਲ ਕਿਸੇ ਦੇ ਸਾਡੇ ਤੁਹਾਡੇ ਵੀ ਹੋ ਸਕਦੇ ਆ ਜੀ।
ਬਿਲਕੁਲ ਆਏ। ਮੈਂ ਕਹਿੰਦਾ ਜੀ ਕਿ ਜਿਹੜੀ ਮੈਂ ਅੱਜ ਵੀਡੀਓ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝੀ ਕੀਤੀ, ਰਾਤ ਮੈਨੂੰ ਸਾਰੀ ਨੀਂਦ ਨਹੀਂ ਆਈ। ਉਹ ਜਦੋਂ ਵੀ ਮੈਂ ਸੋਸ਼ਲ ਮੀਡੀਆ ਦਾ ਦੇਖਦਾ ਸੀ, ਤੁਹਾਡਾ hoshiarpur news ਦਾ ਹੀ ਵੀਡੀਓ ਮੂਹਰੇ ਆ ਰਹੀ ਸੀ, ਕੋਈ ਨਾ ਕੋਈ ਵੀਡੀਓ ਬੱਚੇ ਦੇ ਸੰਬੰਧ ਦੇ ਨਾਲ ਹੀ ਆ ਰਹੀ ਸੀ। ਮਤਲਬ ਸਾਰੀ ਰਾਤ ਜਿਹੜਾ ਮਨ ਇੰਨਾ ਪਰੇਸ਼ਾਨ ਸੀਗਾ ਕਿ ਕਿਹੜੇ ਵੇਲੇ ਦਿਨ ਚੜ੍ਹੇ ਤੇ ਅਸੀਂ ਜਿਹੜੀ ਅਨਾਉਂਸਮੈਂਟ ਆਪਣੀ ਪੰਚਾਇਤ ਵੱਲੋਂ ਕਰੀਏ ਕਿ ਹੁਣ ਹੱਦ ਹੋ ਗਈ ਹੈ, ਇਸ ਤੋਂ ਜ਼ਿਆਦਾ ਹੁਣ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ, ਕਿਉਂਕਿ ਇਹ ਬੰਦੇ ਜਿਹੜੇ ਹੈਗੇ ਆ, ਅਸੀਂ ਇਹਨਾਂ ਨੂੰ, ਸਾਡਾ ਜਿਹੜਾ ਪੰਜਾਬੀ ਭਾਈਚਾਰਾ ਹੈਗਾ ਨਾ, ਇਮੋਸ਼ਨਲ ਵੀ ਹੋ ਜਾਂਦਾ ਛੇਤੀ ਤੇ ਗੁੱਸੇ 'ਚ ਵੀ ਆ ਜਾਂਦਾ। ਸੋ ਇਸ ਕਰਕੇ ਇਮੋਸ਼ਨਲ ਨਹੀਂ ਹੋਣਾ। ਇੱਕ ਵਾਰੀ ਜਿਹੜਾ ਹੈਗਾ ਸਾਨੂੰ ਸਖਤ ਜਿਹੜਾ ਹੈਗਾ ਉਹ ਕਦਮ ਚੱਕਣੇ ਪੈਣੇ ਆ। ਠੀਕ ਆ, ਜੇ ਸਾਡੇ ਸਾਡੇ ਮੁੰਡੇ ਵੀ ਬਾਹਰ ਵਿਦੇਸ਼ਾਂ 'ਚ ਜਾਂਦੇ, ਲੇਬਰ ਕਰਨ ਜਾਂਦੇ ਆ, ਅਲਟੀਮੇਟਲੀ ਆਉਂਦੇ ਤਾਂ ਘਰ ਨੂੰ ਹੀ ਆ ਨਾ। ਇਹਨਾਂ ਨੇ ਤਾਂ ਹੁਣ ਪੱਕੇ ਘਰ ਬਣਾ ਲਏ ਇੱਥੇ। ਸਾਡੇ ਬਜਵਾੜੇ ਦੀ ਪੰਚਾਇਤ ਨੇ ਪਿਛਲੀਆਂ ਜਿਹੜੀਆਂ ਪੰਚਾਇਤਾਂ ਹੈਗੀਆਂ, ਚਾਲੀ ਤੋਂ ਪੰਤਾਲੀ ਝੁੱਗੀਆਂ ਪਿੰਡ ਦੇ ਵਿੱਚ ਐਸੀਆਂ ਹੋ ਗਈਆਂ ਜਿਨ੍ਹਾਂ ਦੇ ਪੱਕੇ ਕਾਗਜ਼ ਬਣ ਗਏ ਆ। ਜੇ ਉਹਨਾਂ ਦੇ ਨਾਲ ਮੈਂ ਗੱਲ ਕੀਤੀ ਸੀ ਤਾਂ ਕਹਿੰਦੇ ਮਤਲਬ ਸਾਨੂੰ ਅੱਜ ਤੱਕ ਕਿਸੇ ਪੰਚਾਇਤ ਨੇ ਤੰਗ ਨਹੀਂ ਕੀਤਾ।
ਬਿਜਲੀ ਬਿਜਲੀ ਦੇ ਕਨੈਕਸ਼ਨ ਵੀ ਲੱਗੇ ਹੋਏ ਨੇ ਜੀ।
ਮੈਂ ਕਿਹਾ ਜੀ ਤਿੰਨ ਜਿਹੜੇ ਮੀਟਰ ਆ ਉੱਥੇ ਬਿਜਲੀ ਦੇ ਲੱਗ ਚੁੱਕੇ ਆ। ਸਾਡੇ ਜਿਹੜੇ ਪੰਜਾਬੀ ਪਰਿਵਾਰ ਹੈਗੇ ਆ, ਹਾਲੇ ਤੱਕ ਕਈ ਪਰਿਵਾਰ ਜਿਹੜੇ ਸਾਡੇ ਕੋਲ ਐਸੇ ਆਉਂਦੇ ਆ ਜਿਨ੍ਹਾਂ ਕੋਲ ਸਰਕਾਰ ਉਹਨਾਂ ਨੂੰ ਰਜਿਸਟਰੀ ਮੰਗਦੀ ਆ, ਕਿਸੇ ਨੂੰ ਐਨ ਓ ਸੀ ਮੰਗਦੀ ਆ, ਕਿਸੇ ਤੋਂ ਕੁਝ ਮੰਗਦੀ ਆ। ਪਰ ਅਸੀਂ
ਬਿਲਕੁਲ, ਮੈਂ ਇਸੇ ਇਸੇ ਸਵਾਲ ਤੇ ਮੈਂ ਆ ਰਿਹਾ ਸੀਗਾ। ਇਹ ਹੁਸ਼ਿਆਰਪੁਰ ਦੇ ਜਿਹੜੇ ਲੀਡਰ ਨੇ, ਕਿਸੇ ਵੀ ਪਾਰਟੀ ਦੇ ਨਾਲ ਸੰਬੰਧਿਤ ਨੇ, ਉਹ ਵੀ ਇਹ ਵੀਡੀਓ ਨੂੰ ਵੇਖ ਲੈਣ, ਪ੍ਰਸ਼ਾਸਨਿਕ ਅਧਿਕਾਰੀ ਵੀ ਵੇਖ ਲੈਣ, ਖਾਸ ਕਰ ਲੀਡਰ, ਕਿਉਂਕਿ ਕਈ ਵਾਰ ਹੁੰਦਾ ਪ੍ਰਸ਼ਾਸਨ ਵਧੀਆ ਢੰਗ ਦੇ ਨਾਲ ਕ- ਕੰਮ ਕਰਨਾ ਚਾਹੁੰਦਾ, ਜਿਹੜੇ ਪ੍ਰਸ਼ਾਸਨ ਜਿਹੜੇ ਸਾਡੇ ਰਾਜਸੀ ਲੀਡਰ ਨੇ ਕਿਸੇ ਵੀ ਪਾਰਟੀ ਨੇ, ਉਹ ਲਾਲਚੀ ਹੋ ਜਾਂਦੇ ਨੇ ਵੋਟਾਂ ਦੇ ਲਾਲਚ ਨੂੰ ਲੈ ਕੇ।
ਜੀ।
ਆਮ ਤੌਰ ਤੇ ਪੰਜਾਬੀ ਨੇ, ਸਾਡੇ ਤੁਹਾਡੇ ਵਰਗੇ ਨੇ ਰਜਿਸਟਰੀ ਕਰਵਾਉਣਾ ਹੋਵੇ, ਮੀਟਰ ਲਗਵਾਉਣਾ ਹੋਵੇ, ਸਾਡੇ ਪੈਰਾਂ ਦੀਆਂ ਜੁੱਤੀਆਂ ਘਸ ਜਾਂਦੀਆਂ ਜੀ, ਐਨ ਓ ਸੀ ਲੈ ਕੇ ਆਓ ਪਹਿਲਾਂ, ਉਹਦੇ ਲਈ ਲੱਖਾਂ ਰੁਪਏ ਜਿਹੜੇ ਅਦਾ ਕਰਨੇ ਪੈਂਦੇ ਨੇ। ਇਹ ਝੁੱਗੀਆਂ ਵਾਲੇ ਲੱਖਾਂ ਰੁਪਏ ਅਦਾ ਕਰਦੇ ਨੇ ਜੀ ਫਿਰ?
ਸਰ, ਕੋਈ ਪੈਸਾ ਨਹੀਂ ਅਦਾ ਕਰਦੇ। ਜਿਹੜੀਆਂ ਪੁਰਾਣੀਆਂ ਪੰਚਾਇਤਾਂ ਸੀ, ਜੋ ਸਾਨੂੰ ਮੁ- ਸੁਣਨ ਨੂੰ ਮਿਲਦਾ ਕਿ ਇਹਨਾਂ ਕੋਲ ਰੈਂਟ ਵਸੂਲ ਕੀਤਾ ਜਾਂਦਾ ਸੀ, ਪਰ ਸਾਡੀ ਜਿਹੜੀ ਸੋਚ ਹੈਗੀ ਆ, ਅਸੀਂ ਆਪਣੀ ਸੋਚ ਨੂੰ ਬਦਲਾਂਗੇ ਤਾਂ ਹੀ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਕੋਈ ਸੁਨੇਹਾ ਦੇ ਕੇ ਜਾਵਾਂਗੇ।
ਸੁਰੱਖਿਅਤ ਰਹਿਣਾ ਜ਼ਰੂਰੀ ਹੈ ਜੀ।
ਬਿਲਕੁਲ। ਸੋ ਮੈਂ ਇੱਕ ਚੀਜ਼ ਹੋਰ ਦੱਸ ਦਿੰਦਾ, ਜਿੰਨੇ ਵੀ ਪ੍ਰਵਾਸੀ ਚਾਹੇ ਉਹ ਕਿਸੇ ਵੀ ਸਟੇਟ ਦੇ ਹੋਣ, ਇਹ ਉੱਧਰ ਵੀ ਵੋਟਾਂ ਪਾਉਂਦੇ ਆ, ਇੱਧਰ ਵੀ ਪਾਉਂਦੇ ਆ। ਪੰਜਾਬ ਦੇ ਵਿੱਚ ਇਹ ਸਰਕਾਰੀ ਸਹੂਲਤਾਂ ਉੱਧਰੋਂ ਵੀ ਲੈਂਦੇ ਆ, ਸਾ- ਸਰਕਾਰੀ ਸਹੂਲਤਾਂ ਇੱਧਰੋਂ ਵੀ ਲੈਂਦੇ ਆ।
ਕਸੂਰਵਾਰ ਕਿਸ ਨੂੰ ਮੰਨਦੇ ਹੋ ਕੋਈ? ਕਿਉਂਕਿ ਆਪਾਂ ਸਰਪੰਚੀ ਨੂੰ ਛੱਡ ਦਈਏ, ਪੱਤਰਕਾਰੀ ਨੂੰ ਛੱਡ ਦਈਏ, ਅਸੀਂ ਦੋਵੇਂ ਭਰਾ ਵਾਂ, ਹਮ ਉਮਰ ਆ, ਯੂਥ ਆ, ਅਸੀਂ ਕੀ ਸੋਚਦੇ?
ਕਸੂਰਵਾਰ
ਮੇਰੀ ਤਾਂ ਸੋਚ ਇਹ ਹੈ ਕਿ ਇਹਦੇ ਲਈ ਕਸੂਰਵਾਰ ਹੈ ਸਿੱਧੇ ਤੌਰ ਤੇ ਲੀਡਰ ਹੈ, ਕਿਸੇ ਵੀ ਪਾਰਟੀ ਨੇ, ਏ ਬੀ ਸੀ ਡੀ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਕਿਉਂ ਨਾ ਹੋਵੇ।
ਸਰ ਦੇਖੋ, ਸਰਕਾਰਾਂ ਸਰਕਾਰਾਂ ਕਸੂਰਵਾਰ ਆ। ਤੁਸੀਂ ਇਹ ਦੇਖੋ ਕਿ ਜਿਹੜਾ ਬੰਦਾ ਇੱਕੋ ਹੀ ਮਤਲਬ ਮੁਲਕ ਦੇ ਵਿੱਚ ਰਹਿ ਕੇ ਦੋ ਦੋ ਜਗ੍ਹਾ ਤੇ ਵੋਟਾਂ ਪਾ ਰਿਹਾ, ਤੇ ਦੱਸੋ ਉਹਦੇ ਵਿੱਚ ਉਹ ਕਿੰਨੀ ਮਤਲਬ ਹੇਰਾ ਇਹ crime ਹੋ ਗਿਆ ਨਾ।
crime ਹੈ ਇਹ ਵੀ। ਬਿਲਕੁਲ।
ਉਹ ਉਹਨਾਂ ਦੇ ਅਸੀਂ ਆਪਣੇ ਮੂੰਹ ਹੀ ਸੁਣਿਆ ਕਿ ਜੀ ਅਸੀਂ ਯੂਪੀ ਦੇ ਵਿੱਚ ਫਲਾਨੇ ਨੂੰ ਵੋਟ ਪਾ ਕੇ ਆਏ ਆ ਤੇ ਪੰਜਾਬ ਦੇ ਵਿੱਚ ਫਲਾਨੇ ਨੂੰ ਪਾਈ। ਉਹਨਾਂ ਦੇ ਮੂੰਹੋਂ ਸੁਣੀਆਂ ਗੱਲਾਂ ਆਪਾਂ ਕਰਦੇ ਪਏ ਆ। ਪਰ ਹੁਣ ਜਿਹੜੀ ਚੀਜ਼ ਹੈਗੀ ਉਹ ਅਸੀਂ ਨੈਕਸਟ ਅੱਗੇ ਆਪਣੇ ਪਿੰਡ ਦੇ ਵਿੱਚ, ਮੈਨੂੰ ਬਾਕੀ ਪਿੰਡਾਂ ਦਾ ਨਹੀਂ ਪਤਾ, ਮੈਂ ਤਾਂ ਤੁਹਾਡੇ ਚੈਨਲ ਰਾਹੀਂ ਬਾਕੀ ਪਿੰਡਾਂ ਦੇ ਸਰਪੰਚਾਂ ਨੂੰ ਅਪੀਲ ਕਰੂੰਗਾ ਕਿ ਭਾਈ ਸਾਹਿਬ ਬਹੁਤ ਹੋ ਗਿਆ, ਹੁਣ ਗੱਲ ਬੱਚਿਆਂ ਤੇ ਆ ਗਈ ਆ।
ਕਹਿਣਾ ਚਾਹੀਦਾ ਬਿਲਕੁਲ।
ਅੱਗ ਹੁਣ ਜਿਹੜੀ ਹੈਗੀ ਨਾ ਸਾਡੇ ਘਰਾਂ ਤੱਕ ਪਹੁੰਚ ਗਈ ਆ। ਅੱਜ ਵੀ ਨਹੀਂ ਖੜੇ ਹੋਏ ਨਾ ਤਾਂ ਫਿਰ ਖਤਮ ਆ ਗੱਲ ਸਾਰੀ।
ਬਾਕੀ ਪਿੰਡ ਦਾ ਕਿਹੋ ਜਿਹਾ ਸਹਿਯੋਗ ਆ? ਹੁਣ ਤੁਸੀਂ ਅਨਾਉਂਸਮੈਂਟ ਵੀ ਕਰਨ ਜਾ ਰਹੇ ਹੋ ਹੋਰ ਅੱਧੇ ਪੌਣੇ ਘੰਟੇ ਤੱਕ। ਬਾਕੀ ਪਿੰਡ ਵਾਸੀਆਂ ਦੀ ਆਪਾਂ ਗੱਲ ਕਰ ਰਹੇ ਹਾਂ, ਤੁਹਾਡੀ ਸੋਚ ਬਹੁਤ ਵਧੀਆ ਹੈ, ਤੁਹਾਡੇ ਨਾਲ ਪੰਚਾਇਤ ਮੈਂਬਰ ਮੌਜੂਦ ਨੇ, ਇਹ ਵੀ ਤੁਹਾਡੇ ਨਾਲ ਸਹਿਮਤ ਨੇ।
ਜੀ।
ਪਿੰਡ ਬਹੁਤ ਵੱਡਾ ਹੈ, ਇਤਿਹਾਸਕ ਪਿੰਡ ਹੈ, ਕਾਫੀ ਪੁਰਾਣਾ ਪਿੰਡ ਹੈ, ਤੇ ਪਿੰਡ ਵਾਸੀਆਂ ਦੀ ਕੀ ਸੋਚ ਹੈ ਜੀ ਹੁਣ?
ਸਰ ਦੇਖੋ, ਮੈਂ ਉਹ ਵੀਡੀਓ ਲਗਭਗ ਤਿੰਨ ਘੰਟੇ ਪਹਿਲਾਂ ਸ਼ੇਅਰ ਕੀਤੀ ਸੀ ਔਰ ਮੈਨੂੰ ਇੰਨੇ ਮੈਸੇਜ, ਇੰਨੇ ਕੁ ਫੋਨ, ਮਤਲਬ ਨਿਊਜ਼ ਚੈਨਲਾਂ ਵਾਲਿਆਂ ਦੇ ਫੋਨ, ਪਿੰਡ ਦੇ ਵਿੱਚੋਂ ਮੈਸੇਜ ਕਿ ਭਾਜੀ ਬਹੁਤ ਵਧੀਆ ਡਿਸੀਜਨ ਆ।
ਪਿੰਡ ਚੋਂ?
ਉਹਨਾਂ ਨੇ ਤਾਂ ਇਹ ਕਿਹਾ ਕਿ ਹਰ ਪਿੰਡ ਦੇ ਸਰਪੰਚ ਨੂੰ ਇਦਾਂ ਦਾ ਡਿਸੀਜਨ ਲੈਣਾ ਚਾਹੀਦਾ। ਔਰ ਮੈਂ ਉਹਨਾਂ ਨੂੰ ਵੀ ਕਹੂੰਗਾ ਜਿੱਥੇ ਕਿਤੇ ਮੇਰੇ ਸਹਿਯੋਗ ਦੀ ਲੋੜ ਆ, ਅਸੀਂ ਤੁਹਾਡੇ ਨਾਲ ਖੜੇ ਆ। ਪਰ ਜਿਹੜੀਆਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਇਹ ਜਲਦ ਤੋਂ ਜਲਦ ਇੰਪਲੀਮੈਂਟ ਹੋਣੀਆਂ ਚਾਹੀਦੀਆਂ ਇਹ।
ਪਰ ਆਖਰੀ ਸਵਾਲ ਹੈ, ਪ੍ਰਸ਼ਾਸਨ ਦੇ ਸਹਿਯੋਗ ਦੀ ਵੀ ਲੋੜ ਪਏਗੀ, ਕਿਉਂਕਿ ਹੁਣ ਤਾਂ ਗੁੰਡਾਗਰਦੀ ਨਿੱਤ ਵੱਧ ਗਈ ਇਹਨਾਂ ਦੇ ਨਾਲ ਪੰਜਾਬੀਆਂ ਨੂੰ। ਦੋ ਚਾਰ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ, ਤਿੰਨ ਚਾਰ ਇਹ ਜਿਹੜੇ ਇਹਨਾਂ ਪ੍ਰਵਾਸੀਆਂ ਦੇ ਛਲਾਰੂ ਸੀ ਇਕੱਠੇ ਹੋ ਕੇ ਪੰਜਾਬੀਆਂ ਨੂੰ ਸਾਨੂੰ ਉਹ ਗਾਲਾਂ ਕੱਢ ਰਹੇ ਸੀਗੇ ਜੀ ਮਾਂ ਭੈਣ ਦੀਆਂ।
ਬਿਲਕੁਲ, ਉਹ ਰੇਲ ਰੇਲ ਮਾਜਰੇ ਦੇ ਪਿੰਡ ਦੀ ਗੱਲ ਹੈਗੀ ਆ। ਉਹ ਵੀਡੀਓ ਮੇਰੇ ਤੱਕ ਕਿਸੇ ਨੇ ਮੈਨੂੰ ਟੈਗ ਵੀ ਕੀਤੀ ਸੀਗੀ ਔਰ ਮੈਂ ਆਪਣੀ ਸਰ ਦੇਖੋ, ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਿੰਦਾ, ਪੰਚਾਇਤ ਜਿਹੜੀ ਹੁੰਦੀ ਆ, ਇੱਕ ਪੰਚਾਇਤ ਇੱਕ ਸਾਡੀ ਸਰਕਾਰ ਆ ਪਿੰਡ ਦੀ।
ਜੀ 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 ਤਾਂ ਪ੍ਰਸ਼ਾਸਨ ਦਾ ਸਹਿਯੋਗ ਬਹੁਤ ਜ਼ਰੂਰੀ ਹੈ ਜੀ ਫਿਰ।
ਇਹਨੂੰ ਕੋਈ ਵੀ ਜਿਹੜਾ ਹੈਗਾ ਮਤਲਬ ਮੰਤਰੀ ਲੀਡਰ ਜਿਹੜਾ ਹੈਗਾ ਉਹਨੂੰ ਚੈਲੰਜ ਨਹੀਂ ਕਰ ਸਕਦਾ।
ਫੈਸਲੇ ਨੂੰ ਚੈਲੰਜ ਨਹੀਂ।
ਸਾਡੀ ਪੰਚਾਇਤ ਦਾ ਜਿਹੜਾ ਵੀ ਫੈਸਲਾ ਹੋਊਗਾ ਉਹ ਅਸੀਂ ਆਪਣੇ ਆਪ ਲੈ ਸਕਦੇ ਹਾਂ। ਹਾਂ, ਉਹਦੇ ਵਿੱਚ ਲੀਡਰ ਜੇ ਸਾਨੂੰ ਸਹਿਯੋਗ ਕਰੂਗੇ ਤਾਂ ਬਹੁਤ ਵਧੀਆ ਗੱਲ ਆ, ਪਰ ਜਿਹੜਾ ਸਾਡਾ ਫੈਸਲਾ ਇੱਕ ਵਾਰੀ ਹੋ ਚੁੱਕਾ, ਉਹਨੂੰ ਕੋਈ ਵੀ ਆ ਕੇ ਸਾਡਾ ਉਹਨੂੰ ਫੈਸਲੇ ਨੂੰ ਚੇਂਜ ਨਹੀਂ ਕਰ ਸਕਦਾ।
ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਬਜਵਾੜਾ ਕਲਾਂ ਦੇ ਜਿਹੜੇ ਸਰਪੰਚ ਰਜੇਸ਼ ਕੁਮਾਰ ਬੱਬੂ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ।
ਸੋ ਇਹਨਾਂ ਦੀ ਸ਼ਲਾਘਾ ਕਰਨਾ ਕਰਨੀ ਬਣਦੀ ਹੈ, ਕਿਉਂਕਿ ਇੱਕ ਬੇਹੱਦ ਵੱਡਾ ਕਦਮ ਹੈ, ਜਿਹੜੀ ਇੱਕ ਪਹਿਲ ਕਦਮੀ ਕਰਨੀ ਹੈ ਜਿਹੜੀ ਉਹ ਬਹੁਤ ਜ਼ਰੂਰੀ ਹੁੰਦੀ ਹੈ। ਤਾਂ ਰਜੇਸ਼ ਕੁਮਾਰ ਅ, ਬੱਬੂ ਵੱਲੋਂ ਆਪਣੀ ਸਮੁੱਚੀ ਪੰਚਾਇਤ ਤੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਪਹਿਲ ਕਰ ਦਿੱਤੀ ਗਈ ਹੈ। ਤੇ ਨਾਲ ਦੇ ਨਾਲ ਅਸੀਂ ਵੀ ਅਦਾਰਾ hoshiarpur news ਆ ਜਿਹੜਾ ਹੋਰਨਾਂ ਪਿੰਡਾਂ ਵਾਲਿਆਂ ਨੂੰ, ਇਹ ਵਾਰਡ ਦੇ ਐਮਸੀਆਂ ਨੂੰ ਵੀ ਇਹੀ ਅਪੀਲ ਕਰਦੇ ਆ ਕਿ ਇਹ ਜਿਹੜੀ ਮੁਹਿੰਮ ਹੁਣ ਸ਼ੁਰੂ ਕੀਤੀ ਗਈ ਹੈ, ਸਾਨੂੰ ਇਹਦੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੰਬੀ ਇੱਕ ਸਾਨੂੰ ਇੱਕ ਲੰਬੀ ਦੌੜ ਦੇ ਜਿਹੜੇ ਉਹ ਘੋੜੇ ਬਣਨਾ ਪਏਗਾ। ਤਾਂ ਇਸ ਤਰ੍ਹਾਂ ਦੇ ਫੈਸਲੇ ਆ ਜਿਹੜੇ ਉਹ ਹੁਣ ਹਰ ਇੱਕ ਪਿੰਡ ਅਤੇ ਸ਼ਹਿਰ ਦੇ ਵਿੱਚ ਲੈਣੇ ਉਹ ਬੇਹੱਦ ਲਾਜ਼ਮੀ ਨੇ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।
Inspiring innovation, G N A University. Inspiring.